ਕੋਮਾਗਾਟਾ ਮਾਰੂ ਜਹਾਜ਼ ਦੇ ਵੈਨਕੂਵਰ ਦੀ ਬੰਦਰਗਾਹ ਤੇ ਆਉਣ ਦੀ ਇੱਕ ਸੌ ਗਿਆਰ੍ਹਵੀਂ ਐਨੀਵਰਸਰੀ ਸੰਬੰਧੀ ਗੁਰੂ ਨਾਨਕ ਜਹਾਜ਼ ਹੈਰੀਟੇਜ ਸਸਾਇਟੀ ਵੱਲੋਂ ਵੈਨਕੂਵਰ ਵਿੱਚ ਬਣੇ ਕੋਮਾਗਾਟਾ ਮਾਰੂ ਮੈਮੋਰੀਅਲ ਵਿਖੇ ਜਹਾਜ਼ ਦੇ ਸਵਾਰਾਂ ਦੀ ਯਾਦ ਵਿੱਚ ਇੱਕ ਸਮਾਗਮ ਕੀਤਾ ਗਿਆ। ਇਸ ਸਮਾਗਮ ਵਿੱਚ ਕੈਨੇਡਾ ਦੀਆਂ ਵੱਖੋ-ਵੱਖ ਸੰਸਥਾਵਾਂ ਨੇ ਕੋਮਾਗਾਟਾ ਮਾਰੂ ਦੇ ਯਾਤਰੀਆਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਕੈਨੇਡਾ ਵਿੱਚੋਂ ਨਸਲੀ ਭੇਦਭਾਵ ਨੂੰ ਹਟਾਉਣ ਦੀ ਗੱਲ ਆਖੀ।
ਇਸ ਵਰ੍ਹੇਗੰਢ ਦਾ ਮੁੱਖ ਮਕਸਦ ਸੀ ਕਿ ਸਾਡਾ ਉਹ ਇਤਿਹਾਸ ਜਿਹੜਾ ਕਿ ਸਾਡੇ ਯੋਧਿਆਂ ਨੇ ਸਿਰਜਿਆ, ਉਸ ਵੇਲੇ ਕੈਨੇਡਾ 'ਚ ਜਿਸ ਤਰ੍ਹਾਂ ਦਾ ਨਸਲਵਾਦ ਸੀ ਉਸ ਨੂੰ ਚੁਣੌਤੀ ਦਿੱਤੀ ਅਤੇ ਉਸ ਦੇ ਖਿਲਾਫ ਜੋ ਅੱਜ ਜੇ ਅਸੀਂ ਦੇਖਦੇ ਹਾਂ ਕੈਨੇਡਾ 'ਚ ਇੰਨੀਆਂ ਸਹੂਲਤਾਂ ਨੇ, ਇਹਦੇ ਪਿੱਛੇ ਉਹਨਾਂ ਮਹਾਨ ਵਿਅਕਤੀਆਂ ਦੀ ਦੇਣ ਹੈ।
ਕੈਨੇਡਾ ਵਿੱਚ ਉੱਨੀ ਸੌ ਚੌਦਾਂ ਦੌਰਾਨ ਆਏ ਜਹਾਜ਼ ਨੂੰ ਅਧਿਕਾਰਕ ਤੌਰ ਤੇ ਕੋਮਾਗਾਟਾ ਮਾਰੂ ਦਾ ਨਾਂ ਦਿੱਤਾ ਗਿਆ ਸੀ, ਪਰ ਸਮਾਗਮ ਦੇ ਆਰਗੇਨਾਈਜ਼ਰਸ ਦਾ ਕਹਿਣਾ ਹੈ ਕਿ ਜਹਾਜ਼ ਦਾ ਅਸਲ ਨਾਂ ਗੁਰੂ ਨਾਨਕ ਜਹਾਜ਼ ਸੀ ਅਤੇ ਉਹਨਾਂ ਦੀ ਮੰਗ ਹੈ ਕਿ ਸਰਕਾਰ ਵੀ ਆਪਣੀ ਪ੍ਰੋਕਲੇਮੇਸ਼ਨ ਨੂੰ ਬਦਲ ਕੇ ਜਹਾਜ਼ ਦਾ ਅਧਿਕਾਰਕ ਨਾਂ ਗੁਰੂ ਨਾਨਕ ਜਹਾਜ਼ ਰੱਖੇ।
ਅੱਜ ਸਾਰੀਆਂ ਜਥੇਬੰਦੀਆਂ, ਜਿਨ੍ਹਾਂ 'ਚ ਸਿੱਖ ਜਥੇਬੰਦੀਆਂ, ਮੁਸਲਿਮ ਸੰਸਥਾਵਾਂ, ਹਿੰਦੂ ਸੰਸਥਾਵਾਂ, ਖੱਬੇ ਪੱਖੀ, ਸੱਜੇ ਪੱਖੀ, ਸਾਹਿਤਕਾਰ, ਸੱਭਿਆਚਾਰਕ ਸਾਰੇ ਇੱਥੇ ਇਕੱਠੇ ਨੇ। ਨੌਜਵਾਨ ਨੇ, ਬੱਚੇ ਨੇ, ਬਜ਼ੁਰਗ ਨੇ, ਸਾਰੇ ਇਸ ਥਾਂ ਤੇ ਨੇ ਜਿੱਥੇ ਜਹਾਜ਼ ਮੁੜਿਆ ਗਿਆ ਸੀ। ਸੋ ਅਸੀਂ ਮੰਗ ਕਰਦੇ ਹਾਂ ਕਿ ਅਸੀਂ ਆਪਣੇ ਇਤਿਹਾਸ ਨੂੰ ਸਾਂਭੀਏ ਤੇ ਉਸ ਦੇ ਵਿੱਚ ਗਲਤੀਆਂ ਨੂੰ ਦਰੁਸਤ ਕਰੀਏ ਤੇ ਇਸ ਨੂੰ ਬਤੌਰ ਗੁਰੂ ਨਾਨਕ ਜਹਾਜ਼ ਤਸਲੀਮ ਕਰਦੇ ਹੋਏ ਇਸ ਦੇ ਅਨੁਸਾਰ ਸਹੀ ਇਤਿਹਾਸ ਲਿਖੀਏ।
ਇਸੇ ਦੌਰਾਨ ਉਹਨਾਂ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਅੱਗੇ ਰੱਖਣ ਲਈ ਤਿੰਨ ਮਤੇ ਵੀ ਪੇਸ਼ ਕੀਤੇ।
ਜਿਹੜਾ ਗੁਰੂ ਨਾਨਕ ਜਹਾਜ਼ ਹੈ, ਉਹ ਸਾਡੀ ਬੋਲੀ ਹੈ, ਕੋਮਾਗਾਟਾ ਮਾਰੂ ਸਾਡੀ ਬੋਲੀ ਨਹੀਂ ਹੈ ਔਰ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਿੰਨਾ ਜਲਦੀ ਤੋਂ ਜਲਦੀ ਹੋਵੇ ਇਹਨੂੰ ਦਰੁਸਤ ਕੀਤਾ ਜਾਵੇ। ਔਰ ਦੂਸਰਾ ਮਤਾ, ਅਸੀਂ ਸਾਰੇ ਵਿਦਿਅਕ ਅਦਾਰਿਆਂ ਨੂੰ, ਉਹਨਾਂ ਨੂੰ ਇਹ ਡਿਮਾਂਡ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਤੁਸੀਂ ਸਾਡਾ ਇਹ ਰੇਸਿਜ਼ਮ ਕੀਤੀ ਹੋਈ ਹੈ ਸਾਡੇ ਨਾਲ, ਈਦਰ ਕੋਮਾਗਾਟਾ ਮਾਰੂ ਲਿਖਿਆ ਹੋਇਆ ਜਾਂ ਸਾਊਥ ਏਸ਼ੀਅਨ ਲਿਖਿਆ ਹੋਇਆ, ਉੱਥੇ ਇਹ ਦੋਨੋਂ ਜਿਹੜੀਆਂ ਟਰਮਸ ਨੇ ਉਹ ਸਾਡੇ ਤੇ ਲਾਗੂ ਨਾ ਕੀਤੀਆਂ ਜਾਣ। And the third one is Bhai Mewa Singh. Mewa Singh ਸਾਡੇ ਸ਼ਹੀਦ ਨੇ ਔਰ ਉਹਨਾਂ ਦੇ ਸਾਰੇ ਰੈਕੋਰਡ ਉਹ ਰਿਫਲੈਕਟ ਕਰਨੇ ਚਾਹੀਦੇ ਨੇ in federal and provincial and city.
ਸਮਾਗਮ ਦੀ ਸ਼ੁਰੂਆਤ ਅਰਦਾਸ ਨਾਲ ਹੋਈ, ਜਿਸ ਮਗਰੋਂ ਵੱਖੋ-ਵੱਖ ਸੰਸਥਾਵਾਂ ਅਤੇ ਸਰਕਾਰ ਦੇ ਨੁਮਾਇੰਦਿਆਂ ਨੇ ਕੈਨੇਡਾ ਦੇ ਇਤਿਹਾਸ ਵਿੱਚ ਹੋਈ ਰੇਸਿਜ਼ਮ ਅਤੇ ਭਾਈ ਮੇਵਾ ਸਿੰਘ ਲੋਪੋਕੇ ਵਰਗੀ ਸ਼ਖਸੀਅਤਾਂ ਤੋਂ ਸਿੱਖਿਆ ਲੈ ਕੇ ਕੈਨੇਡਾ ਨੂੰ ਹੋਰ ਇਨਕਲੂਸਿਵ ਬਣਾਉਣ ਦੀ ਗੱਲ ਆਖੀ।
ਤਾਂ ਸਾਨੂੰ ਜੇਕਰ ਪਤਾ ਨਾ ਲੱਗੇਗਾ ਕਿ ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਕੀਤੀਆਂ ਨੇ, ਤਾਂ ਉਹਨਾਂ ਦੀ ਕਦਰ ਨਹੀਂ ਕਰਾਂਗੇ। ਸਾਨੂੰ ਅੱਜ ਲੋੜ ਹੈ ਅਤੇ ਉਸ ਇਤਿਹਾਸ ਨੂੰ ਅਸੀਂ ਸਾਂਭੀਏ। ਇਹ ਅੱਜ ਦਾ ਸਮਾਂ ਮੰਗ ਕਰਦਾ। ਅੱਗੇ ਵਾਸਤੇ ਵੀ ਨਸਲਵਾਦ ਨਾ ਹੋਵੇ, ਕਿਸੇ ਵੀ ਤਰ੍ਹਾਂ ਵਧੀਕੀ ਨਾ ਹੋਵੇ ਤੇ ਇਸ ਦੇ ਨਾਲ ਨਾਲ ਹਕੂਮਤਾਂ ਨੂੰ ਵੀ ਸੁਨੇਹਾ ਕਿ ਜਿਹੜਾ ਵੀ ਬਸਤੀਵਾਦ ਹੈ ਜਾਂ ਮੂਲ ਨਿਵਾਸੀ ਲੋਕਾਂ ਤੇ ਹੋਇਆ ਜ਼ੁਲਮ ਹੈ ਜਾਂ ਘੱਟ ਗਿਣਤੀਆਂ ਤੇ ਹੋਇਆ ਜ਼ੁਲਮ ਹੈ, ਜਿਹੜੇ ਅੱਜ ਵੀ ਕਰ ਰਹੇ ਨੇ ਜ਼ੁਲਮ, ਉਹਨਾਂ ਨੂੰ ਵੀ ਸੰਕੇਤ ਮਿਲਣਾ ਚਾਹੀਦਾ ਕਿ ਬਾਅਦ ਦੇ ਵਿੱਚ ਉਸ ਲਈ ਮਾਫੀਆਂ ਮੰਗੀਆਂ ਜਾਂਦੀਆਂ ਨੇ, ਪਹਿਲਾਂ ਗਲਤੀਆਂ ਨਾ ਕੀਤੀਆਂ ਜਾਣ ਜਿਨ੍ਹਾਂ ਲਈ ਇਹ ਮਾਫੀਆਂ ਮੰਗੀਆਂ ਜਾਣ।
ਇਸ ਪੀੜ੍ਹੀ ਨੂੰ, ਜਿਹੜੀ ਨਵੀਂ ਜਨਰੇਸ਼ਨ ਨੂੰ ਦੱਸਣ ਦੀ ਲੋੜ ਇਸ ਕਰਕੇ ਲਈ ਆ, because ਜੇ ਅਸੀਂ ਨਾ ਦੱਸਿਆ, ਇਹਨਾਂ ਨੂੰ ਚੇਤਾ ਭੁੱਲ ਜਾਣਾ।
ਤਾਂ ਕੁਰਬਾਨੀਆਂ, ਸਿੱਖ ਕੌਮ ਕੁਰਬਾਨੀਆਂ ਦੀ ਭਰੀ ਹੋਈ ਆ, ਤਾਂ ਆਪਾਂ ਯਾਦ ਰੱਖੀਏ, ਇਹਨਾਂ ਕਰਕੇ ਆਪਾਂ ਇਸ ਧਰਤੀ ਦੇ ਉੱਤੇ ਹੋਏ ਆ, ਨਹੀਂ ਤਾਂ ਆਪਾਂ ਇੱਥੇ ਹੋਣਾ ਨਹੀਂ ਸੀ।
ਇਸੇ ਦੌਰਾਨ ਛੋਟੇ ਬੱਚਿਆਂ ਵੱਲੋਂ ਵੀ ਨਾਟਕ ਅਤੇ ਢਾਡੀ ਵਾਰਾਂ ਪੇਸ਼ ਕੀਤੀਆਂ ਗਈਆਂ ਅਤੇ ਉਹਨਾਂ ਦਾ ਕਹਿਣਾ ਸੀ ਕਿ ਅੱਜ ਦੇ ਸਮੇਂ ਵਿੱਚ ਖਾਸ ਕਰਕੇ ਨਵੀਂ ਪੀੜ੍ਹੀ ਨੂੰ ਕੈਨੇਡਾ ਦੇ ਇਤਿਹਾਸ ਬਾਰੇ ਦੱਸਣਾ ਜ਼ਰੂਰੀ ਹੈ ਤਾਂ ਜੋ ਉਹ ਆਪਣੀ ਮਿੱਟੀ ਨਾਲ ਜੁੜੇ ਰਹਿਣ। Manjot Singh, Omni News, Vancouver.